ਚੱਲ ਜਾ, ਅੱਜ ਨਹੀਂ ਤੇ ਕੱਲ ਨੂੰ ਤੇ ਘਰ ਆਊਂਗਾ ਹੀ ਨਾ। ਉੱਥੇ ਹੀ ਆਉਣਾ, ਕਿੰਨੇ ਕੁ ਦਿਨ ਏਦਾਂ ਲੁਕਦਾ ਫਿਰੂੰਗਾ। ਬੜੀ ਛੇਤੀ ਕਹਿ ਗਿਆ ਵੀ ਦਵਾਈ ਖਵਾਈ ਆ। ਤੈਨੂੰ ਕੀ ਲੱਗਾ ਕੱਲ ਮੈਂ ਦਵਾਈ ਖਾ ਲਈ ਸੀ? ਖਾ ਲਈ ਸੀ ਉਹ ਗੋਲੀ ਮੈਂ? ਜੇ ਤੂੰ ਮੇਰੀ ਮਜਬੂਰੀ ਦਾ ਫਾਇਦਾ ਚੁੱਕਿਆ ਵਾ ਨਾ, ਹੁਣ ਫਿਰ ਮੈਂ ਵੀ ਤੇਰੀ ਮਜਬੂਰੀ ਦਾ ਫਾਇਦਾ ਚੁੱਕਦੀ ਆਂ। ਮੈਂ ਵੀ ਤੈਨੂੰ ਦੱਸਦੀ ਆ ਕਿਸੇ ਨੂੰ ਧੋਖਾ ਦੇਣਾ ਕੀ ਹੁੰਦਾ ਵਾ। ਧੋਖਾ ਮੈਨੂੰ ਤੂੰ ਦਿੱਤਾ ਵਾ ਨਾ, ਹੁਣ ਧੋਖਾ ਤੈਨੂੰ ਇਹ ਦੇਣਗੇ। ਹੁਣ ਤੇਰੀ ਵਾਰੀ ਆ। ਮੇਰੀ ਨਦਾਨਗੀ ਦਾ ਤੇ ਆ ਸਬਕ ਵਾ, ਪਰ ਜੇ ਮੈਂ ਸੋਚਾਂ ਤੇ ਮੇਰੇ ਪਿਆਰ ਦਾ ਵੀ ਫਲ ਵਾ। ਇਹ ਤੇ ਹੁਣ ਦੁਨੀਆ ਤੇ ਆਊਗਾ। ਤੂੰ ਵੇਖੀ ਚੱਲ ਹੁਣ ਕੀ ਬਣਦਾ ਫਿਰ ਤੇਰੇ ਨਾਲ।
ਤੇ ਪੈ ਗਿਆ ਲੰਮੇ, ਤੇ ਹੁਣ ਬਣਾ ਲਾ ਚਾਹ ਘੁੱਟ ਭਰਾਵਾ।
ਤੇ ਤੂੰ ਚਾਹ ਪੀਣ ਆਈ ਸੀ ਮੰਮੀ?
ਹਾਏ ਹਾਏ, ਚਾਹ ਪੀਣ ਦੀ ਗੱਲ ਹੁੰਦੀ ਆ? ਢਿੱਡ ਤੇ ਨਾਲ ਹੀ ਆ ਨਾ, ਨਾਲੇ ਤੂੰ ਪੀ ਲਾ, ਨਾਲੇ ਆਪਣੇ ਡੈਡੀ ਨੂੰ ਦੇ ਚਾਹ। ਅਗਲਾ ਆਖੂਗਾ ਉਹ ਵੀ ਆਣ ਕੇ ਬੈਠੀ ਤੇ ਮੈਨੂੰ ਚਾਹ ਹੀ ਨਹੀਂ ਘੁੱਟ ਫੜਾਈ। ਘਰ ਦਾ ਮਾਲਕ ਵਾ ਅਕਸਰ ਨੂੰ ਉਹ।
ਉਹਦੀ ਸੇਵਾ ਹੋਰ ਤਰੀਕੇ ਨਾਲ ਕਰਨ ਡਿਆ, ਤੂੰ ਮੇਰੇ ਕੋਲ ਸੇਵਾ ਆਪ ਕਰਾਈ ਜਾਣੀ ਹੈ।
ਚੱਲ ਚੰਗਾ ਭਰਾਵਾ।
ਆਪੇ ਬਣਾ ਪੀ ਲਾ।
ਮਨਜੋਤ, ਇਹ ਕਿੱਡਾ ਸੋਹਣਾ ਘਰ, ਕਿਤੇ ਬਾਹਰੋਂ ਜਦੋਂ ਆਈਦਾ ਨਾ, ਐਡਾ ਸੋਹਣਾ ਲੱਗਦਾ, ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਆਹ ਤੇ ਪੈਸੇ ਚਾਰ ਹੈਗੇ ਉਹਨਾਂ ਕੋਲ।
ਹੈਗੇ ਆ ਨਾ। ਇੱਧਰ ਆ।
ਕੀ ਆਵਾਜ਼ਾਂ ਮਾਰੀ ਜਾਨੀ ਆ?
ਆਵਾਜ਼ਾਂ ਚੰਗੀਆਂ ਹੀ ਮਾਰਨ ਡਈ ਆ। ਜੇ ਹੁਣ ਮੈਂ ਕੱਲੀ ਤੁਰੀ ਫਿਰਾਂ ਤੇ ਕੁੜਮ ਆਖੂਗਾ ਇਹ ਕੀ ਕਰਦੀ ਫਿਰਦੀ, ਤੂੰ ਨਾਲ ਹੋਵੇਂਗਾ ਤੇ ਮੈਂ ਆਖੂੰ ਵੀ ਚੱਲ ਲਾਗੇ ਚਾਹ ਬਣਾਉਣ ਡਿਆ ਤੇ ਲਾਗੇ ਆ ਗਈ ਆ। ਕਈ ਬਹਾਨੇ ਹੁੰਦੇ ਆ। ਵੇਖ ਵੇ ਚੀਜ਼ਾਂ, ਬੱਲੇ ਬੱਲੇ, ਕਿੱਦਾਂ ਅਮਨ ਦੀ ਮਾਂ ਨੇ ਬਣਾਈਆਂ ਚੀਜ਼ਾਂ ਭਰਾਵਾ। ਆਹ ਵੇਖ ਜਿਹੜੀਆਂ ਟੀਂਡਾਂ ਹੀ ਲਾਈਆਂ ਤੇ ਆਹ ਜਿਹੜੀ ਭੜੋਲੀ ਬਣਾਈ ਓ।
ਤੇ ਵੇਖ ਮੰਮੀ, ਉਹਨਾਂ ਦਾ ਘਰ ਬਣਾਉਣਾ ਨਹੀਂ ਉਹਨਾਂ?
ਵੇਖ ਵੇ, ਆਹ ਵੇ, ਅਸੀਂ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀ ਨਿੱਕਾ ਮੰਜਾ ਵਾ ਤੇ ਇਹਨੂੰ ਪੀੜ੍ਹੀ ਕਹਿੰਦੇ ਆ। ਇੱਕ ਆਹ ਵੇ ਕਿੱਦਾਂ ਦੀਆਂ ਜੀਨਤਾਂ ਬਣਾਈਆਂ ਵਾ। ਤੇ ਮੇਰੀ ਗੱਲ ਸੁਣ, ਉਹ ਸੋਚਿਆ ਵਾ ਹੁਣ ਤੂੰ?
ਮੰਮੀ, ਮੈਂ ਤਾਂ ਸੋਚਿਆ ਕਿ ਮੈਂ ਪੈਲੀ ਨਾਂ ਕਰਾਉਣੀ ਆ।
ਪੈਲੀ ਨਾਂ ਕਰਾ ਲੈਣੀ ਆ?
ਤੇ ਹੋਰ।
ਅੱਛਾ, ਤੇ ਮੇਰੀ ਗੱਲ ਸੁਣ, ਆ ਘਰ ਨਹੀਂ ਨਾਂ ਲੱਗਦਾ?
ਘਰ ਨਾਂ ਲੱਗਦਾ।
ਤੇ ਲਵਾ ਫੇਰ, ਵੇਲਾ ਕਿਹੜਾ ਵੇਖਣ ਡਿਆ ਵਾ?
ਬੁੱਢਾ ਮਾਰਨਾ ਪੈਣਾ ਈ।
ਬੁੱਢਾ?
ਹੋਰ।
ਹਾਏ, ਬੁੱਢੇ ਨੂੰ ਕਿਉਂ ਮਾਰਨਾ ਵਾ?
ਤੇ ਬੁੱਢਾ ਮਾਰਾਂਗੇ ਤੇ ਇੱਥੇ ਰਵਾਂਗੇ?
ਉਹਨੇ ਕੀ ਆਖਣਾ, ਕੱਲੀ ਜਾਨ ਵਾ, ਉਹਨੂੰ ਕੀ ਆਖਣਾ ਸੀ? ਰੋਟੀ ਫੜਾਈ, ਚਾਹ ਫੜਾਈ, ਚੱਲ ਮੇਰੇ ਭਾਈ ਬਾਹਰ ਅੰਦਰ ਗਿਆ, ਘੁੰਮ ਕੇ ਆ ਗਿਆ।
ਹੁਣ ਤੇ ਤੁਰਦਾ ਫਿਰਦਾ ਤੇ ਗਾਂਹ ਮੰਜੇ ਤੇ ਪੈ ਗਿਆ, ਮੇਰੇ ਕੋਲ ਨੀ ਗੂੰ ਮੂਤ ਟੁੱਟਿਆ ਜਾਣਾ।
ਹਾਏ, ਕੀ ਪਤਾ ਮਾਲਕ ਨਾ ਹੀ ਨੌਬਤ ਪਾਵੇ ਗੂੰ ਮੂਤ ਦੀ। ਇਹ ਗੱਲ ਦਾ ਪਤਾ ਹੁੰਦਾ ਗਾੜੀ ਆਉਣ ਵਾਲਾ ਸਮਾਂ ਕਿੱਦਾਂ ਦਾ
ਮੇਰੇ ਕੋਲ ਜੀ ਜੀ ਬੋਲਦਾ ਹੁੰਦਾ। ਸਿੱਧੀ ਗੱਲ ਈ, ਮੈਂ ਗੱਡੀ ਚਾੜ੍ਹ ਦੇਣੀ ਆ।
ਹਾਏ, ਮੈਂ ਨੀ ਓ ਭਰਾਵਾ ਇਹ ਗੱਲ ਕਹਿੰਦੀ, ਇਹ ਗੱਲ ਤੇਰੇ ਵਾਸਤੇ ਮਾੜੀ ਓ, ਕਿਉਂਕਿ ਖੂਨੋਂ ਖੂਨ ਗਾਂਹ ਦਾ ਗਾਂਹ, ਗਾਂਹ ਦਾ ਗਾਂਹ, ਮੁੱਕਣ ਦੇਣਾ ਨੀ ਕੰਮ। ਐਵੇਂ ਆਂਦੇ ਵੀ ਇੱਕ ਵਾਰ ਮੂੰਹ ਨੂੰ ਲਹੂ ਲੱਗ ਜੇ ਤੇ ਮੁੜ ਕੇ ਬੰਦਾ ਹਟਦਾ ਨੀ, ਤੂੰ ਉਹ ਕੰਮ ਹੀ ਕਰਨਾ ਫੇਰ।
ਤੇ ਮੰਮੀ ਕੀ ਹੋ ਜਾਊਗਾ?
ਹੋਊਗਾ ਨੀ ਤੇ ਫਿਰ ਫਾਇਦਾ ਵੀ ਕੋਈ ਨੀ ਨਾ।
ਮੈਂ ਪੈਲੀ ਪੂਲੀ ਵੇਚ ਕੇ ਤੇ ਘਰ ਘੁਰ ਵੇਚ ਕੇ ਤੇ ਮੈਂ ਸੋਨੇ ਦੀਆਂ ਪੀੜੀਆਂ ਬਣਾਉਣੀਆਂ, ਤੂੰ ਇੰਨਾ 100-150 ਤੇ ਮਰੀ ਜਾਣ ਡਈ ਆ। ਯਾ ਚਾਹ ਚੂ ਬਣਾ, ਮੈਂ ਲੱਗਾ ਰੈਸਟ ਕਰਨ।
ਅੱਛਾ, ਚੱਲ ਇਹ ਵੀ ਗੱਲ ਚੰਗੀ ਤੇਰੀ ਮਨਜੋਤ ਉਸ ਤਰ੍ਹਾਂ ਤੇ।
ਤੇ ਹੋਰ ਮੰਮੀ, ਹਜੇ ਸੋਨੇ ਦੀ ਬਣਾ ਕੇ ਗਲ 'ਚ ਪਾਈਏ ਨਾ ਪੀੜੀ, ਫੇਰ ਫੱਬਦੀ ਆ।
ਗਲ 'ਚ ਪੱਛੀ ਲਾਉਣ ਨੂੰ ਪਾਉਣੀ ਆ ਆਪਾਂ, ਗਲ 'ਚ ਪਾਉਣ ਨੂੰ ਤੇ ਚੈਨੀਆਂ ਬਥੇਰੀਆਂ ਸਭ ਕੁਛ, ਇਹਦੇ ਵਾਹਵਾ ਪੈਸੇ ਵੱਟੇ ਜਾਣਗੇ ਉਸ ਤਰ੍ਹਾਂ।
ਓਏ ਪਹਿਲਾਂ ਪੈਲੀ ਨਾਂ ਲਵਾਈਏ, ਮੁੜ ਕੇ ਘਰ ਵੇਖੀ ਜਾਊਗੀ, ਹੁਣ ਤੂੰ ਪਹਿਲਾਂ ਪੈਸੇ ਗਿਣ ਲਾ।
ਚੱਲ ਫੇਰ ਮੈਂ ਬਣਾਉਣੀ ਆ ਚਾਹ।
ਅੰਦਰੋਂ ਅੰਦਰੀ ਤੇਰਾ ਵੀ ਜੀ ਕਰਦਾ ਕਿ ਮੈਂ ਲਵਾ ਲਾਂ, ਲਵਾ ਲਾਂ, ਉੱਤੋਂ ਤੋਂ ਕਹਿੰਨੀ ਆ ਨਾ, ਇਦਾਂ ਨਾ ਕਰ, ਇਦਾਂ ਨਾ ਕਰ।
ਨਹੀਂ, ਮੈਂ ਉਹਨੂੰ ਨਹੀਂ ਕਿਹਾ ਵੀ ਮਾਰ ਦੇ ਚੀਜ਼ਾਂ, ਮੈਂ ਜ਼ਰੂਰ ਆਖਿਆ ਵੀ ਹੜੱਪ ਲਈਏ।
ਤੇ ਬੰਦੇ ਮਾਰ ਕੇ ਚੀਜ਼ਾਂ ਮਿਲਦੀਆਂ, ਉਦਾਂ ਨਹੀਂ ਮਿਲਦੀਆਂ।
ਚੱਲ ਮੈਂ ਚਾਹ ਬਣਾਵਾਂ, ਬਹੁਤੀਆਂ ਗੱਲਾਂ ਨਾ ਕਰ।
ਤੂੰ ਤੇ ਫਿਰ ਵਿੱਚ ਮੈਂ ਤੈਨੂੰ ਗੱਡੀ ਚਾੜ੍ਹ ਦੇਣਾ ਵਾ।
ਬੱਲੇ ਬੱਲੇ, ਇੰਨਾ ਕੁਛ ਬਣਾ ਗਈ ਭੈਣ ਜੀ। ਕਿਤੇ ਵੇਖੋ ਭਾਂਡੇ, ਸਾਡੀ ਤੇ ਕਿਤੇ ਇੱਕ ਕੌਲੀ ਕਿਸੇ ਦੇ ਘਰ ਚਲ ਜੇ ਤੇ ਮੈਂ ਸੱਤ ਸੱਤ ਵਾਰੀ ਲੈਣ ਜਾਂਦੀ ਆ, ਭੈਣਾ ਸਾਡੀ ਕੌਲੀ ਦੇ ਦੇ, ਕੌਲੀ ਦੇ ਦੇ। ਵੇਖੋ ਪਲੇਟਾਂ, ਥਾਲੀਆਂ, ਕੌਲੀਆਂ, ਚੀਜ਼ਾਂ। ਕੀ ਆਂਦੇ ਹੁੰਦੇ, ਚੀਜ਼ ਦੀ ਮਣਿਆਦ ਵਾ ਤੇ ਬੰਦੇ ਦੀ ਤੇ ਕੋਈ ਮਣਿਆਦ ਹੀ ਨੀ ਗੀ। ਛੱਡ ਗਈ ਨਾ ਸਭ ਕੁਛ ਇੱਥੇ ਭੈਣ ਜੀ। ਮੇਰਾ ਤੇ ਇਰਾਦਾ ਮੈਂ ਮਨਜੋਤ ਨੂੰ ਆਖਾਂ ਕਿ ਮਨਜੋਤ, ਸਾਰਾ ਕੁਛ ਹੜੱਪ ਕਰ ਲਈਏ, ਪਰ ਕਿਸੇ ਤਰ੍ਹਾਂ ਆਪਣੇ ਸਹੁਰੇ ਨੂੰ ਨਾ ਫਸਾ ਲਾ ਆਪਣੀ ਚੁੰਗਲ ਦੇ ਵਿੱਚ। ਹੁਣ ਉੱਥੇ ਜਿਹੜਾ ਜਸਵੰਤ ਦਾ ਘਰ ਵਾ, ਉਹ ਤੇ ਫੇਰ ਉਹਦਾ ਹੀ ਰਹਿਣਾ ਵਾ, ਕੀ ਪਤਾ ਸਾਨੂੰ ਉਹਨੇ ਕਿਹੜੇ ਵੇਲੇ ਕੱਢ ਦੇਣਾ। ਤੇ ਇੱਥੇ ਆਪਣੇ ਪਿੰਡ ਮੈਂ ਜੋਤੀ ਦੇ ਕੋਲ ਜਦੋਂ ਰਹਿੰਦੀ ਲਾਗੇ, ਤੇ ਜੋਤੀ ਨੀ ਸਾਨੂੰ ਟਿਕਣ ਦਿੰਦੀ। ਹੁਣ ਜੇ ਪਰਚੇ 'ਚ ਨਾਂ ਆਇਆ ਤੇ ਹੁਣ ਜੋਤੀ ਮੇਰੇ ਲਾਗੇ ਲੱਗਣ ਲੱਗੀ ਆ ਵੀ ਇਹਨਾਂ ਨੇ ਨਾਂ ਕਢਾ ਦੇਣਾ। ਚੱਲ ਉਦਾਂ ਜੋਤੀ ਕਿੱਥੇ ਰਹਿੰਦੀ ਸੀ ਮੇਰੇ ਲਾਗੇ, ਕਿਤੇ ਵਾਰਨ ਤਲਵਾਰਾਂ ਮਾਰਦੀ ਸੀ। ਤੇ ਇਹਨਾਂ ਨੇ ਕੀ ਪਤਾ ਸਾਨੂੰ ਇੱਥੇ ਚੱਜ ਨਾਲ ਵਸਣ ਦੇਣਾ ਕਿ ਨਹੀਂ ਦੇਣਾ। ਪਰ ਆਹ ਜਿਹੜਾ ਘਰ ਵਾ, ਆਹ ਤੇ ਕਿਤੇ ਕੀ ਆਂਦੇ ਹੁੰਦੇ ਸਵਰਗ ਵਾ। ਮੈਂ ਤੇ ਹੁਣ ਮਨਜੋਤ ਨੂੰ ਇਹੋ ਗੱਲ ਕਹਿਣੀ ਆ ਵੀ ਘਰ ਆਪਣੇ ਨਾਂ ਲਵਾ ਲਾ ਜਿੱਦਾਂ ਮਰਜ਼ੀ ਆ, ਜਿਹੜੀ ਪੈਲੀ ਆ ਨਾ, ਉਹ ਤੇ ਫਿਰ ਲੱਗ ਹੀ ਜਾਣੀ ਆ। ਉਹ ਜਦੋਂ ਉਹਨੇ ਤੈਨੂੰ ਪੁੱਤ ਬਣਾ ਲੈਣਾ ਵਾ ਤੇ ਸਾਈਨ ਕਰ ਦੇਣੇ ਕਿ ਮੇਰਾ ਪੁੱਤ ਵਾ ਅੱਜ ਤੋਂ, ਤੇ ਚੱਲ ਮੇਰੇ ਭਾਈ, ਜਦੋਂ ਮਰ ਖਪ ਜਾਣਾ ਭਾਜੀ ਨੇ, ਉਦੋਂ ਸਾਰਾ ਕੁਝ ਮਨਜੋਤ ਦਾ ਹੀ ਹੋ ਜਾਣਾ। ਤੇ ਘਰ ਦੀ ਗੱਲ ਕਰੀਏ ਵੀ ਘਰ ਲਵਾ ਲਾ ਪਹਿਲਾਂ। ਬੱਲੇ ਬੱਲੇ, ਜੀਨਤਾਂ ਤੇ ਬਹੁਤ ਬਣਾਈਆਂ ਵਾ। ਚੱਲ ਅੱਛਾ, ਖਾਓ ਪੀਓ, ਆਂਦੇ ਹੁੰਦੇ ਐਸ਼ ਕਰੋ ਮਿੱਤਰੋ, ਵੇਖੀ ਜੋ ਜੋ ਹੋਊ ਫਿਰ।
ਹੈ ਠੀਕ ਹੀ?
ਹਾਂ ਪੰਮਾ ਭਾਬੀ, ਤਾਇਆ ਤਾਂ ਠੀਕ ਸੀਗਾ। ਤੂੰ ਹੋਰ ਤੈਨੂੰ ਗੱਲ ਦੱਸਾਂ, ਮੰਨਾ ਭਾਜੀ ਨੀ ਜਿਹੜਾ?
ਹਾਂ।
ਉਹ ਮਨਪ੍ਰੀਤ ਦੇ ਖਹਿੜੇ ਪਿਆ, ਕਹਿੰਦਾ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ। ਜਿੱਦ ਹੀ ਕਰੀ ਜਾਣ ਡਿਆ ਵਾ।
ਹਾਏ ਹਾਏ ਹਾਏ, ਤਾਂ ਅਮਨ ਦੇ ਮਰੀ ਨੂੰ ਤਾਂ ਵਰੀਨਾ ਵੀ ਨਹੀਂ ਹੋਇਆ।
ਆਹੋ, ਹੁਣ ਮੈਨੂੰ ਕੀ ਪਤਾ, ਮੈਂ ਤਾਂ ਉੱਥੋਂ ਆ ਗਈ ਆ।
ਹਾਂ।
ਮੈਂ ਤਾਏ ਦਾ ਪਤਾ ਲੈਣ ਆਈ ਸੀ, ਮੈਂ ਚੱਲ ਆਪਣਾ ਤਾਇਆ ਵਾ ਤੇ ਪਤਾ ਲੈ ਆਉਣੀ ਆ, ਤੇ ਅੱਗੋਂ ਇਹਨੇ ਹੋਰ ਹੀ ਗੱਲਾਂ ਛੇੜ ਕੇ ਬੈਠਾ ਵਾ।
ਹਾਏ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਮੰਨੇ ਨੂੰ ਉਹਦਾ ਭੋਗ ਤਾਂ ਪੈਣ ਦਿੰਦਾ ਕਿ ਪਹਿਲਾਂ ਹੀ।
ਉਹੀ ਤੇ, ਹੁਣ ਵਰੀਨਾ ਵੀ ਹੋਣ ਹੀ ਵਾਲਾ ਵਾ, ਬੰਦਾ ਵਰੀਨੇ ਦੀ ਵੇਟ ਕਰਕੇ ਤੇ ਬਾਅਦ ਵਿੱਚ ਜੇ ਵਿਆਹ ਕਰਾਉਣਾ ਤੇ ਬਾਅਦ ਵਿੱਚ ਕਰਵਾ ਲੇ।
ਪਰ ਮੇਰੀ ਇੱਕ ਗੱਲ ਸੁਣ, ਤੂੰ ਨਾ ਹੁਣ ਰਿਸ਼ਤੇ 'ਚ ਫਸ ਨਾ ਜਾਈਂ।
ਨਾ ਭੈਣਾ, ਮੈਂ ਤਾਂ ਅੱਗੇ ਪਛਤਾਉਣ ਡਈ ਆਂ ਰਿਸ਼ਤਾ ਕਰਵਾ ਕੇ, ਮੈਂ ਨਹੀਂ ਹੁਣ ਇਹਨਾਂ ਕੰਮਾਂ ਵਿੱਚ ਫਸਦੀ। ਮੈਂ ਕੀ ਲੈਣਾ ਇਹਦੇ ਰਿਸ਼ਤੇ ਵਿੱਚੋਂ, ਆਪੇ ਕਰਾਉਣਾ, ਆਪਣੀ ਸਹਿਮਤੀ ਨਾਲ ਕਰਵਾ ਲੈਣ, ਮੈਂ ਵਿੱਚ ਐਵੇਂ ਆਉਣਾ ਵਾ।
ਆਹੋ, ਤੈਨੂੰ ਪਤਾ ਹੀ ਆ ਅੱਗੇ ਅਮਨ ਨਾਲ ਕੀ ਕੁਝ ਹੋਇਆ ਵਾ।
ਮੈਂ ਨਹੀਂ ਆਉਂਦੀ ਹੁਣ ਰਿਸ਼ਤੇ ਰੁਸ਼ਤੇ ਵਿੱਚ। ਉਹ ਤਾਂ ਤਾਈ ਮੈਨੂੰ ਕਹਿੰਦੀ ਹੈਗੀ ਸੀ ਕਿ ਜੋਤੀ, ਆਪਣੇ ਵਰਗੀ ਕੁੜੀ ਕੋਈ ਵੇਖੀਂ, ਰਿਸ਼ਤਾ ਕਰਵਾ ਦੀਂ ਮੰਨੇ ਦਾ। ਮੈਂ ਨਹੀਂ ਧਿਆਨ ਦਿੱਤਾ ਦੁੱਤਾ।
ਮੇਰੀ ਗੱਲ ਸੁਣ, ਤਾਈ ਤੈਨੂੰ ਫੁੱਲੀਆਂ ਪਾਉਂਦੀ ਓ। ਉਹਨੂੰ ਇਹ ਹੈ ਕਿ ਚੱਲ ਮੈਂ ਇੰਨਾ ਕਰੂੰ ਕਹੂੰਗੀ ਤੇ ਇਹ ਰਿਸ਼ਤਾ ਝੱਟ ਲੈ ਆਊਗੀ। ਤੇ ਤੂੰ ਮੇਰੀ ਗੱਲ ਸੁਣ, ਤਾਈ ਦੀਆਂ ਗੱਲਾਂ 'ਚ ਨਾ ਆ ਜੀਂ, ਤੈਨੂੰ ਮੈਂ ਗੱਲ ਦੱਸਾਂ।
ਆਹਾ, ਕੀ ਬਣਿਆ ਘਰ ਦਾ ਵੀ? ਘਰ ਵੀ ਜਨਾਨੀ ਨਾਲ ਹੀ ਹੁੰਦਾ। ਮੈਂ ਤੇ ਇੱਥੇ ਹੈ ਨਹੀਂ ਤੇ ਇਹਨੂੰ ਕਿੰਨੇ ਸਾਂਭਣਾ ਸੀ? ਪੱਤੇ ਡਿੱਗ ਡਿੱਗ ਕੇ, ਮੀਂਹ ਪੈ ਪੈ ਕੇ ਵੇ ਸਾਰਾ ਹੀ ਪੋਚਾ ਉਖੜ ਗਿਆ। ਕੀ ਬਣਿਆ ਥਾਂ ਦਾ? ਧੁੱਪੇ ਮੰਜੀ ਡਾਵਾਂ ਬਾਹਰ ਕੱਢ ਕੇ, ਇੱਥੇ ਬਹਿਨੀ ਘੜੀ। ਪਰ ਸੱਚ, ਪਹਿਲਾਂ ਵਾਲੇ ਥੋੜੀ ਕੰਮ ਵਾ, ਹੁਣ ਮੈਨੂੰ ਆਪਣਾ ਧਿਆਨ ਤੇ ਆਪ ਹੀ ਰੱਖਣਾ ਪੈਣਾ ਹੌਲੇ ਭਾਰੇ ਕੰਮ ਦਾ। ਹਾਂ, ਜਿਹੜੀ ਜਾਨ ਪਲਣ ਡਈ ਐ, ਇਹਦਾ ਵੀ ਤੇ ਧਿਆਨ ਹੁਣ ਮੈਨੂੰ ਹੀ ਰੱਖਣਾ ਪੈਣਾ ਵਾ। ਜਿਹਨੇ ਸਾਥ ਦੇਣਾ ਸੀ, ਉਹ ਤੇ ਮੁੱਕਰ ਹੀ ਗਿਆ ਵਾ। ਚੱਲ ਰੱਖਾਂ ਬੈਗ ਅੰਦਰ।
ਜੋਧ।
ਹਾਂ ਮਾਤਾ।
ਕਿੱਦਾਂ ਦੀ ਪੈਲੀ ਆ, ਕਿਤੇ ਇੱਕ ਚੀਜ਼ ਵਾ ਵੇਖ। ਕਿਤੇ ਐ ਰੋਡ ਦੇ ਉੱਤੇ, ਸਾਡੀਆਂ ਤੇ ਦਹੇ ਹੀ ਉਂਗਲਾਂ ਘਿਓ ਚ ਵਾ ਇੱਕ ਹਿਸਾਬ ਦੀਆਂ।
ਤੇ ਮਾਤਾ, ਮੈਂ ਐਵੇਂ ਥੋੜਾ ਡਿਆ ਉਹਦੇ ਲੱਲੇ ਪੁੱਤੇ ਕਰਨ ਉਹਦੇ ਬੁੱਢੇ ਦੇ।
ਇਹ ਤੇ ਕਿਤੇ ਸੜਕ 'ਚ ਪੈਲੀ ਆ ਜੇ ਨਾ, ਕਿਤੇ ਕਰੋੜਾਂ ਦੀ ਪੈਲੀ ਆ ਇਹ।
ਤੇ ਸੜਕ ਦੇ ਵਿੱਚ ਹੀ ਆ, ਰੋਡ ਲੱਗਦਾ ਮੇਨ।
ਨਹੀਂ ਨਹੀਂ, ਜਿੱਦਾਂ ਸੜਕ ਵੱਡੀ ਹੋਣੀ ਹੋਵੇ ਤੇ ਏਦਾਂ ਮੁੜ ਕੇ ਵਿੱਚ ਵਿੱਚ ਪੈਲੀ ਆ ਨਹੀਂ ਜਾਂਦੀ? ਵੇਖਿਆ ਨਾ ਲੋਕਾਂ ਨੇ ਕਿੰਨੇ ਕਿੰਨੇ ਪੈਸੇ ਵੱਟੇ ਆ।
ਚੱਲ ਕਰਮਾਂ ਚ ਉਹ ਵੀ ਆ ਜੂਗੀ, ਹੁਣ ਤਾਂ ਇੰਨੀ ਦੀ ਸਾਂਭੀਏ।
ਤੇ ਰੋਨੀ ਕਿਉਂ ਸੀ?
ਡੈਡੀ, ਜੋਤੀ ਭਾਬੀ ਬਹੁਤ ਬੋਲਣ ਡਈ ਸੀਗੀ ਗਲਤ ਮਲਤ ਜਿਹਾ।
ਹਾਂ।
ਤਾਂ ਕਰਕੇ ਰੋਣ ਡਈ ਸੀ ਕਿਸਮਤ ਨੂੰ ਹੀ ਕਿ
ਉਹਨੂੰ ਕੀਤਾ ਵਾ ਫੋਨ? ਮਨਜੋਤ ਨੂੰ ਕੀਤਾ ਫੋਨ ਵੀ ਆਵੇ ਇੱਥੇ?
ਡੈਡੀ, ਹਜੇ ਕਰਨਾ ਵਾ।
ਤੇ ਕਰਨਾ ਕਦੋਂ, ਉਹਨੂੰ ਕਰ, ਉਹਨੂੰ ਕਹਿ ਪੈਲੀਆਂ 'ਚ ਆ ਜਾ ਉੱਥੇ।
ਪਰ ਮੈਨੂੰ ਨਾ ਡਰ ਜਿਹਾ ਬੜਾ ਲੱਗਣ ਡਿਆ ਵਾ। ਮੈਂ ਕਿਹਾ ਜੇ ਕਿਤੇ ਉਹਨੇ ਨੁਕਸਾਨ ਪਹੁੰਚਾ ਤਾ ਤੁਹਾਨੂੰ ਤੇ ਮੈਂ ਕਿੱਦਾਂ ਬਚਾਉਂਗੀ ਤੁਹਾਨੂੰ? ਤੁਸੀਂ ਤੇ ਨਿਹੱਥੇ ਹੀ ਆ ਗਏ ਜੇ, ਕੁਛ ਲਿਆਂਦਾ ਵੀ ਨਹੀਂ ਆ ਨਾਲ।
ਤੇ ਪੁੱਤ, ਉਹਨੇ ਮਾਰਨ ਆਉਣਾ ਵਾ ਸਾਨੂੰ।
ਡੈਡੀ, ਕੋਈ ਪਤਾ ਉਹਦਾ? ਉਹਦਾ ਕੋਈ ਨਹੀਂ ਪਤਾ ਹੈਗਾ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਏਡਾ ਮੇਰੇ ਨਾਲੋਂ ਤਗੜਾ ਤੇ ਨਹੀਂ ਗਾ ਉਹ।
ਜੇ ਉਹ ਅਮਨ ਦੇ ਡੈਡੀ ਨੂੰ ਵਰਤ ਸਕਦਾ ਨਾ ਆਪਣੀ ਸੇਫਟੀ ਲਈ, ਤੇ ਡੈਡੀ, ਉਹ ਕੁਛ ਵੀ ਕਰ ਸਕਦਾ ਵਾ।
ਉਹ ਨਹੀਂ, ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ, ਕੁਛ ਨਹੀਂ ਹੁੰਦਾ। ਤੂੰ ਉਹਨੂੰ ਫੋਨ ਕਰ, ਫੋਨ ਕਰਕੇ ਸੱਦ ਉਹਨੂੰ, ਕੀ ਆਂਦਾ ਉਹ। ਬਾਕੀ ਇੱਕ ਗੱਲ ਹੋਰ ਵੀ, ਉਹਨੂੰ ਜਿੱਦਾਂ ਵੀ ਹੋ ਸਕਦਾ ਉਹਨੂੰ ਮਨਾ ਲਾ। ਉਹਨੂੰ ਕਹਿ ਵੀ ਮੇਰੀਆਂ ਫੋਟੋਆਂ ਡਿਲੀਟ ਕਰ ਦੇ, ਜਿੰਨਾ ਪੈਸਾ ਲੈਣਾ ਵਾ ਤੈਨੂੰ ਦਵਾਂਗੇ ਆਪਾਂ।
ਡੈਡੀ, ਮਨਾਉਣਾ ਤੇ ਇਹੋ ਹੀ ਆ, ਹੁਣ ਅੱਗੇ ਤੇ ਉਹਦੀ ਮਰਜ਼ੀ ਆ ਨਾ।
ਜੇ ਨਾ ਮੰਨੂਗਾ ਨਾ।
ਰੱਬ ਮਿਹਰ ਪਾ ਦੇ, ਜੇ ਲਾਲਚੀ ਆ ਉਹਨੂੰ ਤੇ ਸ਼ਾਇਦ ਮੰਨ ਵੀ ਜਾਵੇ।
ਲਾਲਚੀ ਆ, ਲਾਲਚ 'ਚ ਹੀ ਮਰ ਚੱਲੇ ਆ ਉਹ ਦੋਵੇਂ ਮਾਂ ਪੁੱਤ, ਲਾਲਚੀ ਆ ਉਹ। ਉਹਨਾਂ ਨੇ ਜੇ ਨਾ ਮੰਨੂਗਾ ਨਾ, ਉਹਨੂੰ ਆਖੀਂ ਤੇ ਜਾ, ਤੇਰੇ ਨਾਲ ਅੱਧਾ ਕਿੱਲਾ ਪੈਲੀ ਦਾ ਲਵਾ ਦਿੰਦੇ ਆ, ਅੱਧਾ ਕਿੱਲਾ ਪੈਲੀ ਦਾ ਲਵਾ ਦੂੰਗਾ ਮੈਂ।
ਪਰ ਡੈਡੀ, ਜੋਤੀ ਭਾਬੀ ਨੇ ਕਿੱਥੋਂ ਮੰਨਣਾ ਅੱਧਾ ਕਿੱਲਾ ਦੇਣ ਨੂੰ?
ਜੋਤੀ ਨੇ ਦੇਣੀ ਆ? ਦੇਣੀ ਤੇ ਮੈਂ ਵਾਂ। ਜੋਤੀ ਦੀ ਪੈਲੀ ਆ? ਪੈਲੀ ਤੇ ਮੇਰੀ ਆ। ਮੈਂ ਆਪਣੀ ਧੀ ਵਾਸਤੇ ਤੇ ਆਪਣੀ ਜਾਨ ਕੁਰਬਾਨ ਕਰ ਸਕਦਾ, ਤੇ ਮੈਨੂੰ ਪੈਲੀ ਕੀ, ਮੈਨੂੰ ਸੁੱਝਦੀ ਪੈਲੀ?
ਚਲੋ ਫਿਰ।
ਮੈਨੂੰ ਤੇ ਰੋਟੀ ਨਹੀਂ ਲੰਘਣ ਡਈ ਪੁੱਤ, ਤੇ ਤੂੰ ਤੇ ਵੇਖ ਕਿੱਦਾਂ ਦੀ ਹੋ ਗਈ ਆ, ਰੋ ਰੋ ਕੇ ਕੀ ਆਪਣਾ ਹਾਲ ਕਰ ਲਿਆ। ਮੈਂ ਤੇ ਤੇਰੇ ਚਿਹਰੇ ਵੱਲ ਹੀ ਵੇਖੀ ਤੁਰਿਆ ਜਾਣ ਡਿਆ, ਤੂੰ ਐਵੇਂ ਫਿਕਰਾਂ 'ਚ ਹੀ ਮਰਦੀ ਜਾਂਦੀ। ਕੀ ਕਰਨਾ ਫਿਰ?
ਮਨਜੋਤ, ਮੇਰਾ ਤਾਂ ਕਿਤੇ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਕਿੱਦਾਂ ਦੀ ਗਿਰੀ ਵਰਗੀ ਪੈਲੀ ਆ ਇਹ। ਨਾ ਵੇਚ ਪੈਲੀ, ਗਾਂਹ ਗਾਂਹ ਮਹਿੰਗੀ ਹੋ ਜਾਣੀ ਆ।
ਤੇ ਮਾਤਾ, ਇਹ ਕਿਹੜੀ ਮੇਰੇ ਨਾਂ ਬੋਲਣ ਡਈ ਪੈਲੀ? ਨਾਂ ਤੇ ਬੁੱਢੇ ਦੇ ਆ। ਉਹ ਤੇ ਮੈਂ ਸਾਈਨ ਸੂਨ ਕਰਾ ਕੇ ਇਹਦੇ ਕੋਲ ਧੋਖੇ ਨਾਲ ਤੇ ਵੇਚਣੀ ਆ ਤੇ ਪੈਸੇ ਪਾਉਣੇ ਆਪਣੇ ਬੈਂਕ ਵਿੱਚ।
ਹਾਏ, ਏਡਾ ਭੋਲਾ ਬੁੱਢਾ ਜਿਹੜਾ ਤੇਰੀਆਂ ਗੱਲਾਂ 'ਚ ਹੀ ਆ ਗਿਆ।
ਉਹ ਮਾਤਾ, ਭੋਲਾ ਨਹੀਂ ਆ, ਉਹ ਦੁੱਖਾਂ ਦਾ ਮਾਰਿਆ ਵਾ। ਪਹਿਲਾਂ ਧੀ ਮਰ ਗਈ, ਮੁੜ ਕੇ ਘਰ ਵਾਲੀ ਮਰ ਗਈ, ਰਹਿ ਗਿਆ ਇਕੱਲਾ, ਨਾਲੇ ਰਹਿੰਦਾ ਬਿਮਾਰ ਵਾ ਉਹ। ਉਹ ਤੇ ਮੈਂ ਦਿਮਾਗ ਲਾਇਆ ਤੇ ਉਹਦੇ ਕੋਲ ਗਿਆ ਤੇ ਗੱਲਾਂ 'ਚ ਲਿਆ ਕੇ ਉਹਨਾਂ ਦੇ ਖਿਲਾਫ ਕੀਤਾ ਤੇ ਫਿਰ ਸਾਰੀ ਗੇਮ ਪਈ ਆ।
ਤੂੰ ਤੇ ਭਰਾਵਾ ਗੇਮਾਂ ਪਾਈ ਜਾਂਦਾ ਨਾ ਆਪਣੀ ਮਰਜ਼ੀ ਨਾਲ, ਤੂੰ ਕਰਦਾ ਚਲਾਕੀਆਂ। ਜਦੋਂ ਜੰਮਿਆ ਸੀ ਨਾ, ਸਾਰੇ ਆਂਹਦੇ ਆ, "ਮਨਜੋਤ ਹਾਏ ਕਿੰਨਾ ਭੋਲਾ ਵਾ, ਕਿੰਨਾ ਭੋਲਾ ਵਾ।" ਤੂੰ ਤੇ ਨਿਕਲਿਆ ਗੋਲਾ। ਭਰਾਵਾ, ਜੇ ਕਿਤੇ ਆ ਗਈ ਨਾ ਪੁਲਿਸ ਤੇ ਵੇਖੀਂ ਕੀ ਹਾਲ ਬਣਦਾ ਵਾ। ਮੈਨੂੰ ਸਾਰੀ ਰਾਤ ਪੁਲਿਸ ਦੇ ਸੁਪਨੇ ਆਉਂਦੇ, ਹਾਏ ਇਧਰੋਂ ਵੀ ਆ ਗਈ, ਹਾਏ ਇਧਰੋਂ ਵੀ ਆ ਗਈ। ਤੂੰ ਕਿਉਂ ਮੈਨੂੰ ਦੁਖੀ ਕਰਨ ਡਿਆ ਵਾ?
ਮਾਤਾ, ਜਿਹੜੀ ਗੱਲ ਆ ਪੁਲਿਸ ਵਾਲੀ, ਉਹਨਾਂ ਦੇ ਸੁਪਨੇ 'ਚ ਮੈਂ ਆਉਂਦਾ ਹੋਣਾ ਵਾ ਕਿ ਕਿਤੇ ਮਨਜੋਤ ਨਾ ਆ ਜੇ, ਮਨਜੋਤ ਨਾ ਆ ਜੇ, ਉਹਦਾ ਫੋਨ ਨਾ ਕਿਤੇ ਆ ਜੇ, ਜਿਹੜਾ ਕੰਮ ਉਹਨਾਂ ਨਾਲ ਮੈਂ ਕਰਤਾ ਵਾ।
ਲੈ ਵੀ ਤੂੰ ਕੀ ਲੱਗਾ ਵਾ ਆਪਣੇ ਆਪ ਦੇ ਵਿੱਚ, ਜਿਹੜਾ ਤੂੰ ਉਹਨਾਂ ਦੇ ਸੁਪਨਿਆਂ 'ਚ ਆਉਣਾ ਵਾ? ਤੂੰ ਉਲਟ ਗੰਗਾ ਨਾ ਵਗਾ, ਜਿਹੜੀ ਗੱਲ ਕਰਨ ਵਾਲੀ ਨਾ ਉਹ ਕਰ। ਤੂੰ ਡਰਦਾ ਕਿਉਂ ਨਹੀਂ ਆ?
ਡਰਨਾ ਉਹਦੇ ਕੋਲ ਕਾਹਦਾ ਵਾ ਉਹਨਾਂ ਕੋਲ? ਉਹਨਾਂ ਦੇ ਮੈਂ ਜੋ ਮੇਰੇ ਕੋਲ ਪੈਸੇ ਲਏ ਨਾ, ਮੈਂ ਕੱਲੀ ਕੱਲੀ ਵੀਡੀਓ ਬਣਾਈ ਉਹਨਾਂ ਦੀ ਤੇ ਮੈਂ ਉਹਨਾਂ ਨੂੰ ਦਿਖਾਤੀ ਆ। ਮੈਂ ਕਿਹਾ ਜੇ ਮੇਰੇ ਹੱਕ ਦੀ ਗੱਲ ਨਾ ਕੀਤੀ ਤੇ ਇਹ ਮੈਂ YouTube ਤੇ ਪਾ ਦੇਣੀ ਜਾਂ Facebook ਤੇ ਪਾ ਦੇਣੀ ਆ ਤੇ ਤੁਹਾਡੀ ਨੌਕਰੀ ਵੀ ਆਂਦੀ ਰਹਿਣੀ ਆ ਤੇ ਤੁਹਾਡੇ ਬੱਚੇ ਵੀ ਰੁਲਦੇ ਜਾਣਾ ਹੀ ਆ। ਇੱਕ ਦਾ ਤਾਂ ਵਿਆਹ ਵੀ ਨਹੀਂ ਹੋਣਾ ਮੁੜ ਕੇ, ਇੱਕ ਤਾਂ ਕੁਵਾਰਾ ਵਾ।
ਭਰਾਵਾ, ਵੀਡੀਓ ਤੇ ਫੇਕ ਹੁੰਦੀਆਂ ਵਾ ਅੱਜ ਕੱਲ, ਕਿੱਦਾਂ ਕਿੱਦਾਂ ਲੋਕੀ ਵੀਡੀਓ ਬਣਾ ਕੇ ਪਾ ਦਿੰਦੇ ਆ, ਇੱਥੇ ਕੋਈ ਨਹੀਂ ਚੱਲਦੀ ਇਹੋ ਜੀ ਗੱਲ। ਨਾ ਚਲਾਕੀਆਂ ਕਰ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦੀ ਓ।
ਮਾਤਾ, ਜੇ ਫੇਕ ਬਣਦੀ ਆ ਨਾ, ਉਹਨਾਂ ਨੂੰ ਚੈੱਕ ਕਰਨ ਵਾਲੇ ਸਿਸਟਮ ਵੀ ਹੈਗੇ ਆ, ਕਿਹੜੀ ਫੇਕ ਕਿਹੜੀ ਨਹੀਂ। ਉਹ ਵੀਡੀਓ ਜੇ ਓਰੀਜਨਲ ਵਾ, ਉਹਨਾਂ ਨੂੰ ਪਤਾ ਲੱਗ ਗਿਆ ਵਾ ਪੁਲਿਸ ਵਾਲਿਆਂ ਨੂੰ, ਉਹ ਤਾਂ ਹੀ ਮੇਰੇ ਕੋਲ ਡਰਦੇ ਆ।
ਅੱਗੇ ਤੂੰ ਪਾਇਆ ਨਾ ਸਿਆਪਾ ਅਮਨ ਨੂੰ ਮਾਰ ਕੇ, ਹੁਣ ਤੂੰ ਹੋਰ ਕੁਛ ਕਰਨਾ ਹੀ ਓ।
ਤੂੰ ਅਮਨ ਨੂੰ ਚੇਤੇ ਕਰੀ ਜਾ, ਆ ਤੇਰੀ ਦੂਜੀ ਨੌਂ ਦਾ ਫੋਨ ਆ ਗਿਆ ਈ ਓ, ਮਨਪ੍ਰੀਤ ਦਾ।
ਫੇ ਅਸੀਂ ਨਾ ਚੁੱਕੀ ਫੋਨ, ਅਸੀਂ ਨੀ ਉਹ ਕਰਨਾ ਕਿਸੇ ਦੇ ਨਾਲ ਵੀ ਜਿੰਨਾ ਚਿਰ ਤੱਕ ਸਾਡੀ ਪਹਿਲੀ ਗੱਲ ਨੀ ਨਾ ਨਿਬੜਦੀ। ਅਸੀਂ ਮਨਪ੍ਰੀਤ ਨੂੰ ਫਾਹੇ ਦੇਣਾ ਵਾ? ਕੀ ਕਰਨਾ ਅਸੀਂ ਇਹਨੂੰ ਲਿਆ ਕੇ?
ਮਾਤਾ, ਅਮਨ ਨਾਲ ਤਾਂ ਮੇਰਾ ਦਿਲ ਹੀ ਨਹੀਂ ਸੀ ਭੇਜਦਾ ਤੇ ਇਹ ਤੇ ਮੈਨੂੰ ਥੋੜਾ ਬਹੁਤਾ ਪਿਆਰ ਆਉਂਦਾ ਵਾ।
ਹਾਏ ਰੱਬਾ, ਮਨਜੋਤ ਤੂੰ ਤੇ ਮੇਰੇ ਵਾਕਿਆ ਨਾ, ਮੈਂ ਤੈਨੂੰ ਇੱਕ ਵਾਰ ਨਹੀਂ ਕਿਹਾ, ਮੈਂ ਤੈਨੂੰ ਲੱਖਾਂ ਹੀ ਵਾਰ ਕਹਿ ਦਿੱਤਾ ਵੀ ਤੂੰ ਤੇ ਮੇਰੇ ਧੋਲੇ ਚਗਾਉਣੀ ਗਾ, ਮੇਰੇ ਕੋ ਨਹੀਂ ਇੰਨਾ ਬਰਦਾਸ਼ਤ ਹੋਣਾ, ਤੂੰ ਬੰਦਾ ਬਣ ਜਾ।
ਮੈਨੂੰ ਫੋਨ ਗੱਲ ਕਰ ਲੈਣ ਦੇ। ਹੈਲੋ, ਹਾਂ ਚੱਲ ਠੀਕ ਹੈ, ਮੈਂ ਆ ਗਿਆ। ਹਾਂ, 5 ਮਿੰਟ ਚ ਆ ਗਿਆ। ਮਾਤਾ, ਮੈਂ ਚੱਲਿਆ ਮਿਲਣ ਨੂੰ।
ਮਨਜੋਤ, ਬੰਦਿਆਂ ਵਾਲੇ ਕੰਮ ਕਰ ਲੈ, ਇਹੋ ਜਿਹੀਆਂ ਮਰਵਾ ਦਿੰਦੀਆਂ ਹੁੰਦੀਆਂ ਈ ਉਹ ਛੱਟਣਾ। ਤੈਨੂੰ ਮੈਂ ਕਹਿੰਦੀ ਉਹ ਨਾ ਜਾ, ਇਹੋ ਜਿਹੇ ਕੰਮ ਨਾ ਕਰ।
ਜੇ ਤੈਨੂੰ ਇੰਨਾ ਡਰ ਨਾ ਮੇਰੇ ਮਰਨ ਦਾ, ਮੇਰੇ ਨਾਲ ਚੱਲ ਪਾ।
ਆਵੇ ਤੇਰੇ ਗਾੜੀ ਜੋੜੇ ਹੱਥ, ਅੱਗੇ ਮਰਵਾ ਦੇਣ ਲੱਗੀ ਸੀ ਨਾ, ਹੁਣ ਕੋਈ ਬਾਕੀ ਰਹਿ ਗਈ ਆ? ਨਾ ਜਾ, ਮੈਂ ਤੈਨੂੰ ਵਾਰ-ਵਾਰ ਕਹਿੰਦੀ ਓ, ਬੰਦਾ ਬਣ ਜਾ, ਬਹਿ ਜਾ ਰਮਾਨ ਨਾਲ। ਬੜਾ ਕੁਛ ਹੀ ਸਾਡੇ ਕੋਲ, ਸਾਨੂੰ ਨਹੀਂ ਇਹੋ ਜਿਹੀਆਂ ਬੁੜੀਆਂ ਕੁੜੀਆਂ ਦੀ ਲੋੜ ਹੈਗੀ, ਅਸੀਂ ਆਪੇ ਕੋਈ ਚੰਗਾ ਵੇਖ ਕੇ ਕਰ ਲਾਂਗੇ।
ਮਾਤਾ, ਆ ਤੇਰੇ ਅੱਗੇ ਹੱਥ ਜੋੜੇ, ਚੁੱਪ ਕਰਕੇ ਘਰ ਨੂੰ ਚੱਲ ਤੇ ਮੈਂ ਆ ਗਿਆ।
ਹਾਏ, ਜਦੋਂ ਮੁੰਡਾ ਹੀ ਨਹੀਂ ਮੇਰੀ ਮੰਨਣ ਡਿਆ, ਮੈਂ ਕਿਹਦੇ ਨਾਲ ਗੱਲ ਕਰਾਂ ਹੁਣ? ਹੁਣ ਮੇਰਾ ਹੈਗਾ ਵੀ ਕੌਣ ਆ ਗੱਲ ਕਰਨ ਵਾਲਾ?
ਕਿੱਦਾਂ ਚਾਲੂ ਮਰਨ ਤੋਂ ਇਹ।
ਜੇ ਮੈਂ ਸਰੀਕੇ 'ਚ ਵੇ ਬੁੜ ਬੁੜ ਕਰਦਾ ਤੁਰਿਆ ਜਾਂਦਾ। ਹੁਣ ਇੱਥੇ ਮੈਂ ਸਰੀਕੇ 'ਚ ਕਿਹਦੇ ਨਾਲ ਗੱਲ ਕਰਾਂ? ਜੋਤੀ ਹੁਣੀ ਤੇ ਮੈਨੂੰ ਅੱਗੇ ਨਹੀਂ ਕੱਖ ਜਾਣਦੀਆਂ। ਹੱਦ ਹੀ ਹੋ ਗਈ ਆ ਮੁੰਡੇ ਵਾਲੀ। ਹਾਏ ਬਾਬਾ, ਇੱਕ ਵਾਰ ਇਹ ਹੁਣ ਉੱਥੋਂ ਹੋ ਕੇ ਚੱਜ ਨਾਲ ਘਰ ਨੂੰ ਆ ਜੇ, ਮੁੜ ਕੇ ਨਹੀਂ ਹੁਣ ਮੈਂ ਜਾਣ ਦਿੰਦੀ। ਇਹਦੀ ਏਡੀ ਜਿੱਦ ਪੱਕੀ ਨਾ, ਇਹਨੇ ਹੁਣ ਇੱਕ ਵਾਰ ਤੇ ਜਾ ਕੇ ਹੀ ਰਹਿਣਾ ਵਾ।
ਕਹਿੰਦਾ ਮੈਂ ਆਉਣਾ ਵਾ।
ਅੱਛਾ।
ਉਹਨੇ ਤੇ ਇੱਕ ਵਾਰੀ ਵੀ ਨਹੀਂ ਨਾ ਕੀਤੀ।
ਉਹਨੇ ਮੇਰੇ ਵੱਲ ਵੇਖ ਕੇ ਤੇ ਉਹਨੇ ਮੁੜ ਜਾਣਾ ਹੀ ਓ। ਏਦਾਂ ਕਰਦਾ, ਮੈਂ ਉੱਥੇ ਬਹਿ ਜਾਨਾ ਵਾਂ।
ਹਾਏ ਡੈਡੀ, ਮੈਂ ਇਕੱਲੀ ਇੱਥੇ।
ਓਵੇ ਮੈਂ ਸਾਹਮਣੇ ਬੈਠਾ ਵਾਂ।
ਤੇ ਡੈਡੀ, ਜੇ ਉਹਨੇ ਫੇਰ ਫੋਟੋਆਂ ਫੋਟੋਆਂ ਖਿੱਚ ਲਈਆਂ ਤੇ
ਤੂੰ ਮੂੰਹ ਮਾ ਢੱਕ ਕੇ ਰੱਖੀ ਆ, ਐਵੇਂ ਫੋਟੋਆਂ ਖਿੱਚ ਲੂਗਾ। ਮੇਰੇ ਹੁੰਦਿਆਂ ਨਾ ਡਰ ਤੂੰ, ਮੈਂ ਬੈਠਾ ਨਾ ਵੇ।
ਕੋਈ ਗੱਲ ਨਹੀਂ।
ਡੈਡੀ, ਸਾਹਮਣੇ ਰਹੀਂ।
ਓਏ ਹਾਂ ਹਾਂ, ਮੈਂ ਆਵੇ ਬੈਠਾ ਨੁੱਕਰੇ, ਬਸ ਉੱਥੇ ਹੀ ਬਹਿਣਾ ਮੈਂ ਲੱਗ ਗਈ। ਚੰਗਾ।
ਹਾਂ।
ਕੀ ਕਹਿੰਦਾ, ਆਉਣਾ ਵਾ?
ਕਹਿੰਦਾ ਵਾ ਆਉਣਾ ਵਾ।
ਚੱਲ ਠੀਕ ਆ, ਉਹਨੇ ਆ ਜਾਣਾ ਹੀ ਹੁਣ, ਮੈਂ ਉੱਥੇ ਬਹਿਣਾ ਫਿਰ।
ਹਾਏ ਵਾਹਿਗੁਰੂ, ਮੈਨੂੰ ਤਾਂ ਡਰ ਹੀ ਬਹੁਤ ਲੱਗਣ ਡਿਆ। ਡੈਡੀ, ਵੇਂਹਦੇ ਰਿਹੋ ਮੈਨੂੰ।
ਉਹ ਚੰਗਾ ਚੰਗਾ।
ਜੱਟ ਵੀ ਨਹੀਂ ਕਿਸੇ ਕੋ ਡਰਦਾ ਆ ਤੇ ਜੱਟੀ ਵੀ ਕੱਲੀ ਆਈ। ਅੱਜ ਕਰਦੇ ਨਾਲੇ ਪਿਆਰ ਦੀਆਂ ਗੱਲਾਂ, ਨਾਲੇ ਸਾਰੇ ਦਿਲ ਖੋਲਦੇ ਆ ਅੱਜ।
ਹਾਏ, ਡੈਡੀ ਪਤਾ ਨਹੀਂ ਵੇਖਣ ਡੇ ਕਿ ਨਹੀਂ ਵੇਖਣ ਡੇ, ਮੇਰੇ ਤੇ ਹੱਥ
ਗੰਨੇ ਚੂਪ ਕੇ ਜੱਟਾਂ ਦੇ ਪੋਲੇ ਨੀ ਮਿੱਠੇ ਜੂਸ ਭੁੱਲ ਜਾਏਂਗੀ। ਕਿੱਦਾਂ ਮਾਲਕੋ, ਕੀ ਡਰੀ ਜਾਨੀ ਆ? ਹੁਣ ਤਾਂ ਆਪਾਂ ਇੱਕ ਹੋਣ ਵਾਲੇ ਆ।